ਹਾਂਜੀ, ਸਵਾਗਤ ਆ ਤੁਹਾਡਾ Yuvraj dhaliwal dairyfarm page ਤੇ। ਅੱਜ ਆਪਾਂ AI ਕਰਨ ਪੁੱਜੇ ਹਾਂ ਜਿੰਦਰਪਾਲ ਰੌਲੀ ਦੇ ਫਾਰਮ ਤੇ। ਬਾਈ ਹੁਣਾਂ ਨਾਲ ਕਰਦੇ ਗੱਲਬਾਤ, ਕਿਹੜੀ heefer ਕਿਹੜੇ ਬੁੱਲ ਦੀ ਆ ਤੇ ਕਿਹੜੇ ਬੁੱਲ ਨਾਲ AI ਹੋਈ ਆ। ਆ ਸਾਹਮਣੇ ਖੜੇ ਬਾਈ ਜਿੰਦਰਪਾਲ। ਕੀ ਹਾਲ ਆ ਜਿੰਦਰ ਜੀ?
ਵਧੀਆ ਜੀ, ਵਧੀਆ ਬਾਈ ਜੀ।
ਆਪਾਂ ਨੂੰ ਕੱਲੀ ਕੱਲੀ heefer ਦੀ ਡਿਟੇਲ ਦਿੰਦਾ ਰਹੋ ਤੇ ਜਿਹੜੀ ਚ ਆਪਾਂ AI ਕੀਤੀ ਉਹ ਵੀ ਦੱਸਦੇ ਰਹੋ ਵੀ ਕਿਹੜੇ ਕਿਹੜੇ ਦੀ ਬੁੱਲ ਦੀ ਆ।
ਤੇ ਬਾਈ ਜੀ, ਇਹ ਹੈਗੀ ਆ ਚਾਲੀ ਇੱਕ ਪੈਂਤੀ ਦੀ ਆ ਜੀ, ਚਾਲੀ ਇੱਕ ਪੈਂਤੀ ਦੀ ਹੈ ਜੀ।
ਜਿਹੜੀ ਆਹ ਵਾ। ਓਕੇ।
ਤੇ ਆਪਾਂ ਚਾਲੀ ਚਾਰ ਸੌ ਬੱਤੀ ਨਾਲ ਕਨਵੈਨਸ਼ਨਲ ਕਰਵਾਈ ਆ ਕਿਉਂਕਿ ਗਰਮੀ ਕਰਕੇ।
ਗਰਮੀ ਕਰਕੇ।
ਤੇ ਵੈਸੇ ਤੁਸੀਂ ਤਾਂ ਕਹਿ ਰਹੇ ਸੀ।
ਇਹਦੀ ਕੰਸੰਪਸ਼ਨ ਰੇਟ ਬਹੁਤ ਆ ਚਾਲੀ ਚਾਰ ਸੌ ਬੱਤੀ ਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਆਪਾਂ ਐਕਸਟੀ ਬਹੁਤ ਯੂਜ਼ ਕੀਤਾ। ਥਣ ਲੇਵੇ ਦੀ ਸਾਫ ਆ ਵੱਛੀ।
ਹਾਂਜੀ।
ਸੌ ਪਰਸੈਂਟ ਸ਼ੋਰ ਗੱਭਣਾਂ ਵਾ ਦੋਨੇ।
ਠੀਕ ਹੈ ਜੀ। ਬਾਕੀ ਤੁਸੀਂ
ਆਹ heefer ਕਿਹੜੇ ਬੁੱਲ ਦੀ ਆ?
ਇਹ ਵਰਲਡ ਵਾਈਡ ਦੀ ਹੈ ਜੀ।
ਵਰਲਡ ਵਾਈਡ ਦੀ।
ਹਾਂਜੀ।
ਓਕੇ।
ਇਹਦੇ ਹੈਮਰ ਬੁੱਲ ਦਾ ਲੱਗਾ ਨਾਲ।
ਹੈਮਰ।
ਹਾਂਜੀ।
ਇਹ ਹੈਮਰ ਦੀ ਕੀਤੀ ਆ ਜੀ।
ਇਹਨੂੰ ਅੱਜ ਮੇਰੇ ਹਿਸਾਬ ਨਾਲ ਲਗਭਗ ਮਹੀਨੇ ਤੋਂ ਉੱਪਰ ਹੋ ਗਿਆ ਜੀ।
ਓਕੇ, ਤੀਹ ਦਿਨ ਹੋ ਗਏ ਜੀ ਇਹਨੂੰ।
ਹਾਂਜੀ। ਚੈੱਕ ਤਾਂ ਨਹੀਂ ਕਰਾਈ ਵੈਸੇ, ਪਰ ਉਹ
ਪੰਤਾਲੀਆਂ ਦਿਨਾਂ ਤੇ ਆਪਾਂ ਚੈੱਕ ਪਾਸ ਕਰ ਦੇਣੀ। ਇਹ ਸੌ ਪਰਸੈਂਟ ਗੱਭਣ ਹੈ ਇਹ ਵੀ। ਆਹ ਕਿਹੜੇ ਦੀ ਆ?
ਤੇ ਇਹ ਚਾਲੀ ਇੱਕ ਪੈਂਤੀ ਦੀ ਜੀ।
ਚਾਲੀ ਇੱਕ ਪੈਂਤੀ ਦੀ ਹੈ।
ਹਾਂਜੀ।
ਓਕੇ।
ਤੇ ਆਹ ਚਾਲੀ ਇੱਕ ਸਤਾਈ ਦੀ ਹੈ ਜੀ।
ਚਾਲੀ ਇੱਕ ਸਤਾਈ।
ਇਹਦੇ ਵੀ ਆਪਾਂ ਚਾਲੀ ਚਾਰ ਸੌ ਬੱਤੀ ਦਾ ਆਇਆ ਜੀ।
ਓਕੇ।
ਹਾਂਜੀ, ਉਹ ਉਹ ਜਿਹੜਾ ਕਨਵੈਂਸ ਦੀ ਆ।
ਆਹ ਕਨਵੈਂਸ ਦੀ ਆ। ਆਹ
ਹਾਂਜੀ, ਇਹਦੇ ਵੀ ਹੈਮਰ ਦਾ ਲੱਗਾ ਜੀ।
ਹੈਮਰ ਦੀ ਇਹ ਆਈ ਹੋਈ ਆ ਇਹਦੀ। ਆਹ ਵੇਖੋ ਜੀ, ਜੰਪਿੰਗ ਕਰਦੀ ਹੈ ਹੀਰ ਚਾਂਜਾਂ ਜਿਨ੍ਹਾਂ ਦੀ ਆਪਾਂ AI ਕੀਤੀ ਦੋਨਾਂ ਵੱਛੀਆਂ ਦੀ। ਉਹ ਬਈ ਉਹ ਕਿਹੜੇ ਸੀਮਨ ਦੀ ਜਿਹੜੀ ਆਪਾਂ ਉਹਦੀ AI ਉਹ ਪਾਈਪਰ ਦੀ ਆ, A B S ਦੇ ਪਾਈਪਰ ਦੀ।
ਉਹ ਉਹ ਪਾਈਪਰ ਦੀ ਹੈ ਜੀ, ਪਾਈਪਰ ਦੀ। ਉਹਦੇ ਨਾਲ
ਆਪਾਂ ਇਹਦੇ ਕਿਹੜਾ ਲਾਇਆ?
ਪੰਜਾਹ ਤਿੰਨ ਸੌ ਇਕਾਹਠ ਜੀ।
ਪੰਜਾਹ ਤਿੰਨ ਸੌ ਇਕਾਹਠ ਲੱਗਾ ਹੋਇਆ ਜੀ ਉਹਦੇ। ਵੱਛੀ ਆ ਵੀ ਫੁੱਲ ਬਰੀਡ ਦੀ ਆ ਤੇ ਚਾਂਸ ਇਹਦੇ ਫੁੱਲ ਆ ਜੀ। ਜਦੋਂ ਆਪਾਂ ਪੰਤਾਲੀਆਂ ਦਿਨਾਂ ਤੇ ਚੈੱਕ ਪਾਸ ਕਰਾਂਗੇ, ਤੁਹਾਨੂੰ ਦੁਬਾਰਾ ਵੀਡੀਓ ਪਾਵਾਂਗੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਵੀਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਕਰ ਲਓ ਔਨ, ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਦੀ ਅਪਡੇਟ ਮਿਲਦੀ ਰਹੇ। ਧੰਨਵਾਦ ਜੀ ਵੀਡੀਓ ਦੇਖਣ।